ਇਸ ਉਕਤ ਅਨਿਲ ਕੁਮਾਰ ਵੱਲੋਂ ਜੇਲ੍ਹ 'ਚ ਮੋਬਾਈਲ ਜਿਹੜਾ ਇਹ ਤੋਂ ਮਿਲਿਆ ਹੈ ਤੇ ਟੱਚ ਸਕਰੀਨ ਮੋਬਾਈਲ ਹੈ ਜਿਹੜਾ ਇਹਨੇ ਕੰਧ 'ਚ ਮਾਰ ਕੇ ਤੋੜਿਆ। ਇੱਕ ਕੈਦੀ ਜਿਹੜਾ ਯਮੁਨਾ ਨਗਰ ਦਾ ਕੈਦੀ ਹੈ, 2019 ਦੇ ਮੁਕੱਦਮੇ ਵਿੱਚ ਲੁਧਿਆਣਾ ਜੇਲ੍ਹ ਵਿੱਚ ਬੰਦ ਹੈ, ਜਿਹਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜਾ ਉਹ ਮੋਬਾਈਲ ਹੈ ਜਿਹੜਾ ਇਹਨਾਂ ਵੱਲੋਂ ਜਿਹੜਾ ਵਰਤਿਆ ਗਿਆ ਸੀ, ਉਹ ਰਿਕਵਰ ਕਰ ਲਿਆ ਗਿਆ ਸੀ।
ਲਗਾਤਾਰ ਸੁਰਖੀਆਂ ਦੇ ਵਿੱਚ ਰਹਿਣ ਵਾਲੀ ਲੁਧਿਆਣਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਵੀਡੀਓ ਵਾਇਰਲ ਮਾਮਲੇ ਦੇ ਵਿੱਚ ਪੁਲਿਸ ਨੇ ਵੱਡਾ ਐਕਸ਼ਨ ਲਿਆ ਹੈ। ਇੱਥੇ ਦੱਸ ਦਈਏ ਕਿ ਪੁਲਿਸ ਨੇ ਸਖਤ ਨੋਟਿਸ ਲੈਂਦੇ ਹੋਏ 10 ਲੋਕਾਂ ਖਿਲਾਫ ਮਾਮਲਾ ਦਰਜ ਕੀਤਾ ਹੈ। ਇੱਥੇ ਵੀ ਦੱਸ ਦਈਏ ਕਿ ਜੇਲ੍ਹ ਵਿੱਚ ਬੰਦ ਹਵਾਲਾਤੀਆਂ ਤੇ ਕੈਦੀਆਂ ਦੇ ਖਿਲਾਫ ਇਹ ਕਾਰਵਾਈ ਕੀਤੀ ਗਈ ਹੈ। ਉਧਰ 10 ਲੋਕਾਂ ਦੇ ਖਿਲਾਫ ਮਾਮਲਾ ਦਰਜ ਹੋਣ ਤੋਂ ਬਾਅਦ ਏਸੀਪੀ ਗੁਰਦੇਵ ਸਿੰਘ ਨੇ ਮੀਡੀਆ ਨਾਲ ਜਾਣਕਾਰੀ ਸਾਂਝੀ ਕੀਤੀ ਹੈ ਤੇ ਕਿਹਾ ਕਿ ਜੇਲ੍ਹ ਪ੍ਰਸ਼ਾਸਨ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ। ਉਹਨਾਂ ਕਿਹਾ ਕਿ ਜੋ ਸੂਚਨਾ ਮਿਲੀ ਸੀ, ਉਸੇ ਦੇ ਆਧਾਰ ਤੇ ਕੁਝ ਲੋਕਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਤੇ 10 ਲੋਕਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ।
ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀਗੀ ਤੇ ਉਹਦੇ ਤੇ ਕੀ ਕਾਰਵਾਈ ਹੋਈ ਹੈ, ਇਹਦੇ ਬਾਰੇ ਜਾਣਕਾਰੀ ਦਿਓ, ਕੀ ਸੀ ਮਾਮਲਾ ਪੂਰਾ?
ਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਰੁਣ ਕੁਮਾਰ ਉਰਫ ਅਨਿਲ ਕੁਮਾਰ ਇੱਕ ਕੈਦੀ ਜਿਹੜਾ ਯਮੁਨਾ ਨਗਰ ਦਾ ਕੈਦੀ ਹੈ, 2019 ਦੇ ਮੁਕੱਦਮੇ ਵਿੱਚ ਲੁਧਿਆਣਾ ਜੇਲ੍ਹ ਵਿੱਚ ਬੰਦ ਹੈ। ਜੇਲ੍ਹ ਡਿਪਾਰਟਮੈਂਟ ਵੱਲੋਂ ਸਾਨੂੰ ਇੱਕ ਇਤਲਾਹ ਦਿੱਤੀ ਗਈ ਸੀ 30/12/23 ਨੂੰ ਕਿ ਇਸ ਉਕਤ ਅਨਿਲ ਕੁਮਾਰ ਵੱਲੋਂ ਜੇਲ੍ਹ 'ਚ ਮੋਬਾਈਲ ਜਿਹੜਾ ਇਹ ਤੋਂ ਮਿਲਿਆ ਹੈ ਤੇ ਟੱਚ ਸਕਰੀਨ ਮੋਬਾਈਲ ਹੈ ਜਿਹੜਾ ਇਹਨੇ ਕੰਧ 'ਚ ਮਾਰ ਕੇ ਤੋੜਿਆ। ਅਸੀਂ ਉਸ ਸੰਬੰਧੀ ਮੁਕੱਦਮਾ ਨੰਬਰ 714 ਮਿਤੀ 30/12/23 under section 52A Prison Act register ਕੀਤਾ ਸੀ, ਜਿਹਦੇ ਵਿੱਚ ਇਸ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਸੀ ਤੇ ਜਿਹੜਾ ਉਹ ਮੋਬਾਈਲ ਹੈ ਜਿਹੜਾ ਇਹਨਾਂ ਵੱਲੋਂ ਜਿਹੜਾ ਵਰਤਿਆ ਗਿਆ ਸੀ, ਉਹ ਰਿਕਵਰ ਕਰ ਲਿਆ ਗਿਆ ਸੀ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੋਈ, ਜਿਸ ਦੇ ਸੰਬੰਧ ਵਿੱਚ ਜੇਲ੍ਹ ਡਿਪਾਰਟਮੈਂਟ ਨਾਲ ਗੱਲਬਾਤ ਤੋਂ ਇਹ ਗੱਲ ਸਾਹਮਣੇ ਆਈ ਕਿ ਇਸ ਨਾਲ ਜਿਹੜੇ ਇਹਨਾਂ ਨੇ ਕੋਈ ਉੱਥੇ ਜੇਲ੍ਹ ਦੇ ਵਿੱਚ ਬੈਰਕ ਦੇ ਵਿੱਚ ਕੋਈ ਵੀਡੀਓ ਬਣਾਈ ਹੈ, ਜਿਹੜੀ ਵਾਇਰਲ ਹੋਈ ਹੈ, ਉਹਦੇ 'ਚ ਉਹਨਾਂ ਨੇ ਜਿਹੜੇ 10 ਹੋਰ ਦੋਸ਼ੀ ਨੇ, ਉਹਨਾਂ ਦੇ ਸੰਬੰਧ ਵਿੱਚ ਜਿਹੜਾ ਸਾਨੂੰ ਲਿਖਤੀ ਤੌਰ ਤੇ ਜੇਲ੍ਹ ਡਿਪਾਰਟਮੈਂਟ ਵੱਲੋਂ ਭੇਜਿਆ ਗਿਆ। ਅਸੀਂ ਉਹਨਾਂ ਦੇ ਖਿਲਾਫ ਵੀ ਜਿਹੜੀ ਜੋ ਕਾਨੂੰਨੀ ਪ੍ਰੋਸੈਸ ਹੈ ਸਾਡਾ, ਉਹ ਅਸੀਂ ਉਹਨਾਂ ਦੇ ਖਿਲਾਫ ਕਾਨੂੰਨੀ ਐਕਸ਼ਨ ਲੈ ਰਹੇ ਹਾਂ। ਅਤੇ ਜਿਹੜਾ ਮੁਕੱਦਮਾ ਨੰਬਰ 714 ਆਲਰੇਡੀ ਰਜਿਸਟਰਡ ਹੈ, ਉਹਦੇ ਵਿੱਚ ਜਿਹੜੇ 10 ਹੋਰ ਮੁਲਜ਼ਮ ਆ, ਜਿਨ੍ਹਾਂ ਦੇ ਨਾਮ ਗੁਰਜੰਟ ਸਿੰਘ, ਕਰਨਜੋਤ ਸਿੰਘ, ਸਰਬਜੀਤ ਸਿੰਘ, ਸਤਕਾਰ ਸਿੰਘ, ਹਰਮਨਦੀਪ ਸਿੰਘ, ਹਰਵਿੰਦਰ ਸਿੰਘ, ਦੀਦਾਰ ਸਿੰਘ, ਕੈਦੀ ਸ਼ੁਭਮ, ਹਵਾਲਾਤੀ ਸਾਜਨਪ੍ਰੀਤ ਵਗੈਰਾ ਇਹਨਾਂ ਦੇ ਨਾਂ ਨੇ, ਜਿਨ੍ਹਾਂ ਨੂੰ ਵੀ ਅਸੀਂ ਹਸਬ ਜਾਬਤਾ ਕਾਨੂੰਨ ਦੇ ਮੁਤਾਬਕ ਜਿਹੜਾ ਹੈਗਾ ਇਹਨਾਂ ਦੇ ਖਿਲਾਫ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਮੁਕੱਦਮੇ ਦੀ ਤਫਤੀਸ਼ ਜਿਹੜੀ ਹੈਗੀ ਆ, ਉਹ ਮੁੱਖ ਅਫਸਰ ਡਿਵੀਜ਼ਨ ਨੰਬਰ 7 ਵੱਲੋਂ ਅਮਲ 'ਚ ਲਿਆਂਦੀ ਜਾ ਰਹੀ ਹੈ। ਹੋਰ ਵੀ ਜੇ ਕੋਈ ਗੱਲ ਸਾਹਮਣੇ ਆਈ ਤਾਂ ਜਿਹੜੀ ਉਹ ਵੀ ਤੁਹਾਨੂੰ ਟਾਈਮ ਟੂ ਟਾਈਮ ਕਨਵੇ ਕਰ ਦਿੱਤੀ ਜਾਊਗੀ। Thank you.
ਧੰਨਵਾਦ।